ਪਿੰਡ ਕਿਤਣਾ ਵਿੱਚ ਯੁੱਧ ਨਸ਼ਿਆਂ ਵਿਰੁੱਧ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡਿਪਟੀ ਸਪੀਕਰ Punjab ਵਿਧਾਨ ਸਭਾ ਦੇ ਓ ਐਸ ਡੀ ਤੇ ਸੰਬੰਧਿਤ ਸਟਾਫ ਨੇ ਸ਼ਮੂਲੀਅਤ ਕੀਤੀ। ਓ ਐਸ ਡੀ ਚਰਨਜੀਤ ਸਿੰਘ ਚੰਨੀ ਨੇ ਨਸ਼ਿਆਂ ਤੋਂ ਹੁੰਦੇ ਜਾਨੀ ਅਤੇ ਮਾਲੀ ਨੁਕਸਾਨ ਬਾਰੇ ਭਰਪੂਰ ਜਾਣਕਾਰੀ ਦਿੱਤੀ। ਪਿੰਡ ਕਿਤਣਾ ਦੀ ਸਰਪੰਚ ਸ਼੍ਰੀਮਤੀ ਸੁਨਿਤਾ ਦੇਵੀ ਨੇ ਨਸ਼ਿਆਂ ਵਿੱਚ ਲਿਪਤ ਬੱਚਿਆਂ ਨੂੰ ਆਪਣਾ ਇਲਾਜ ਕਰਵਾਉਣ ਲਈ ਪ੍ਰੇਰਿਤ ਕੀਤਾ ਤੇ ਬੱਚਿਆਂ ਦੀ ਸਿਹਤਯਾਬੀ ਲਈ ਅੱਗੇ ਆਉਣ ਲਈ ਉਤਸਾਹਿਤ ਕੀਤਾ। ਪੈਗਾਮ-ਏ-ਜਗਤ Garhshankar ਤੋਂ ਬਲਜਿੰਦਰ ਕਿਤਣਾ ਦੀ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅੱਜ ਆਪਣੇ ਨਗਰ ਵਿੱਚ ਹਲਕਾ ਵਿਧਾਇਕ ਸ਼੍ਰੀ ਜੈ ਕਿਸ਼ਨ ਸਿੰਘ ਜੀ ਰੋਲੀ, ਉਹਨਾਂ ਦੀ ਸਮੁੱਚੀ ਟੀਮ ਆਪਣੇ ਨਗਰ ਵਿੱਚ ਪਹੁੰਚ ਹੋ ਚੁੱਕੀ ਹੈ। ਸੋ ਸਭ ਨਗਰ ਵਾਸੀਆਂ ਨੂੰ ਬੇਨਤੀ ਹੈ, ਆਪਣੇ ਘਰਾਂ ਦੇ ਕੰਮਾਂ ਨੂੰ ਸੋਚਦੇ ਹੋਏ ਐਸੀ ਧਰਮਸ਼ਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਖਸੀਅਤਾਂ ਪਹੁੰਚੀਆਂ ਹਨ। ਪੂਰੇ ਪਿੰਡ ਨਗਰ ਕਿਤਣਾ ਵੱਲੋਂ, ਪੰਚਾਇਤ ਵੱਲੋਂ ਹਾਰਦਿਕ ਸਵਾਗਤ ਹੈ ਉਹਨਾਂ ਦਾ। ਜੋ
ਜਿਹੜੇ ਪੀਣ ਵਾਲਿਆਂ ਨੂੰ, ਜੇ ਤੁਹਾਡੇ ਆਸ-ਪਾਸ ਕੋਈ ਪੀਂਦਾ ਆ ਜਾਂ ਤੁਹਾਡੇ ਘਰ 'ਚ ਜਾਂ ਗਲੀ ਗੁਆਂਢ 'ਚ ਜਾਂ ਆਂਢੀ ਗੁਆਂਢੀ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ, ਪਹਿਲਾਂ ਆਪਾਂ ਨੂੰ ਪ੍ਰਾਈਵੇਟ ਰੀਹੈਬ ਸੈਂਟਰ ਜਿਹੜੇ ਆ ਉਹਨਾਂ ਦੇ ਵਿੱਚ ਚੁਕਾਉਣ ਦੀ ਸਾਨੂੰ ਫੀਸ ਦੇਣੀ ਪੈਂਦੀ ਸੀ, ਕਿਤੇ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ। ਅੱਜ ਜਿਹੜਾ ਉਹਦੇ ਇਲਾਜ ਦਾ ਜਿਹੜਾ ਦੇਖੋ ਪ੍ਰਬੰਧ ਆ ਉਹ ਗੌਰਮੈਂਟ ਨੇ ਕੀਤਾ ਹੋਇਆ। ਹੁਸ਼ਿਆਰਪੁਰ ਦੇ ਵਿੱਚ ਚਾਰ ਪ੍ਰਾਈਵੇਟ ਸੈਂਟਰਾਂ ਨੂੰ ਹਾਇਰ ਕੀਤਾ ਹੋਇਆ। ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਫਤਿਹਗੜ੍ਹ ਸਰਕਾਰੀ ਰੀਹੈਬ 'ਚ ਡੇਢ ਸੌ ਮਰੀਜ਼ ਦੇ ਰੱਖਣ ਦਾ ਪ੍ਰਬੰਧ ਕੀਤਾ ਹੋਇਆ, ਜਿਹਦੇ ਵਿੱਚ ਤੁਹਾਡਾ ਜਿਹੜਾ ਖਰਚਾ ਆ ਉਹ ਕੋਈ ਵੀ ਨਹੀਂ ਆਉਂਦਾ ਨਾ, ਫ੍ਰੀ ਆਫ ਕਾਸਟ ਆ, ਕੋਈ ਫੀਸ ਨਹੀਂ ਲੱਗਦੀ। ਤੁਸੀਂ ਸਿਰਫ ਜਾਣਕਾਰੀ ਦੇਣੀ ਆ, ਆਪਣੇ ਬੱਚੇ ਨੂੰ ਮਨਾਉਣਾ ਆ। ਜੇ ਨਹੀਂ ਮੰਨਦਾ ਆ ਤਾਂ ਤੁਹਾਡੀ ਪੁਲਿਸ ਸਹਾਇਤਾ ਕਰੂਗੀ ਉਹਨੂੰ ਉੱਥੇ ਪਹੁੰਚਾਉਣ ਦੇ ਵਿੱਚ। ਉਹਦੇ ਆਧਾਰ ਕਾਰਡ ਦੀਆਂ ਦੋ ਕਾਪੀਆਂ ਲੈਣੀਆਂ, ਉਹਨੂੰ ਡਿਸਟ੍ਰਿਕਟ ਹਸਪੀਟਲ ਜਮ੍ਹਾਂ ਕਰਾ ਦੇਣਾ ਡੀ ਐਡਿਕਸ਼ਨ ਕੇਂਦਰ ਦੇ ਵਿੱਚ। ਉੱਥੇ ਆਪਣੇ ਆਪ ਉਹਦਾ ਤਿੰਨ ਚਾਰ ਮਹੀਨੇ ਇਲਾਜ ਹੋਊਗਾ, ਬਿਲਕੁਲ ਸਿਹਤ ਉਹਨੂੰ ਸਹੀ ਕਰਕੇ ਤੁਹਾਨੂੰ ਵਾਪਸ ਦਿੱਤਾ ਜਾਊਗਾ। ਉਹਦਾ ਮਕਸਦ ਇਹ ਆ, ਦੇਖੋ ਅੱਜ ਤੁਸੀਂ ਇਹ ਚੀਜ਼ ਲੁਕਾਓ ਨਾ, ਕੱਲ੍ਹ ਨੂੰ ਜੇਕਰ ਉਹ ਬੰਦਾ ਪੁਲਿਸ ਨੇ ਫੜ ਲਿਆ, ਫਿਰ ਤੁਸੀਂ ਇੱਧਰ ਉੱਧਰ ਨੱਠੇ ਭੱਜੇ ਫਿਰੋਂਗੇ ਕਿ ਭਾਈ ਇਹ ਤਾਂ ਪੀਂਦਾ ਹੀ ਆ। ਪੀਣ ਵਾਲਿਆਂ ਦੀ ਰਿਕੁਐਸਟ ਹੀ ਲੈ ਕੇ ਤੁਹਾਡੇ ਪਿੰਡ ਪਹੁੰਚੇ ਆ। ਜੇ ਕੋਈ ਪੀਂਦਾ ਵੀ ਆ, ਉਹਨੂੰ ਇਲਾਜ ਦੇ ਲਈ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ। ਜੇ ਕੱਲ੍ਹ ਨੂੰ ਕਿਸੇ ਪੁਲਿਸ ਅਫਸਰ ਨੇ ਫੜ ਕੇ ਅੰਦਰ ਕੀਤਾ ਤਾਂ ਤੁਹਾਡੀ ਕਿਸੇ ਵੀ ਕਿਸਮ ਦੀ ਕੋਈ ਸਿਫਾਰਸ਼ ਨਹੀਂ ਚੱਲਣੀ ਨਸ਼ੇ ਵਾਲੇ ਦੇ ਮਾਮਲੇ ਦੇ ਵਿੱਚ, ਹੈ ਨਾ।
ਅਗਲੀ ਗੱਲ ਇਹ ਕਿ ਨਸ਼ਾ ਛੱਡਿਆ ਜਾ ਸਕਦਾ। ਨਸ਼ਾ ਇੱਕ ਬਿਮਾਰੀ ਆ, ਜਿੱਦਾਂ ਹੋਰ ਬਿਮਾਰੀਆਂ ਦਾ ਇਲਾਜ ਉਪਰੰਤ ਠੀਕ ਹੋ ਜਾਂਦੇ ਆ, ਨਸ਼ਾ ਕਰਨਾ ਵੀ ਇੱਕ ਮਾਨਸਿਕ ਬਿਮਾਰੀ ਆ। ਉਹਦੇ ਲਈ ਜੋ ਵੀ ਸਰਵਿਸ ਸਟਰਕਚਰ ਚਾਹੀਦਾ ਆ, ਅੱਜ ਦਾ ਦਿਨ ਗੌਰਮੈਂਟ ਨੇ ਕਾਉਂਸਲਰ, ਵਧੀਆ ਕੁਆਲੀਫਾਈਡ ਕਾਉਂਸਲਰ, ਸਾਈਕੈਟ੍ਰਿਕ ਡਾਕਟਰਾਂ ਦਾ ਖਾਸ ਪ੍ਰਬੰਧ ਕੀਤਾ ਗਿਆ ਆ ਨਾ। ਉਹ ਟੀਮਾਂ ਆਪਣੇ ਆਪਣੇ ਕੰਮ ਤੇ ਲੱਗੀਆਂ ਹੋਈਆਂ, ਪੁਲਿਸ ਟੀਮਾਂ, ਪੁਲਿਸ ਦੀਆਂ ਟੀਮਾਂ ਆਪਣੇ ਕੰਮ ਤੇ ਲੱਗੀਆਂ ਹੋਈਆਂ। ਉਹ ਪੀਣ ਵਾਲਿਆਂ ਦੀ ਜਾਣਕਾਰੀ ਵੀ ਇਕੱਠੀ ਕਰਦੇ ਨੇ ਤੇ ਵੇਚਣ ਵਾਲਿਆਂ ਦੀ ਜਾਣਕਾਰੀ ਵੀ ਇਕੱਠੀ ਕਰਦੇ ਨੇ। ਕੱਲ੍ਹ ਨੂੰ ਉਹ ਜਦੋਂ ਟੀਮਾਂ ਐਕਸ਼ਨ ਦੇ ਰੂਪ ਦੇ ਵਿੱਚ ਆਉਣਗੀਆਂ ਤੁਹਾਡੇ ਵਿੱਚ, ਪਿੰਡ ਦੇ ਵਿੱਚ ਪਹਿਲਾਂ ਪਹਿਲਾਂ ਆਉਣ ਦਾ ਮਤਲਬ ਇਹੀ ਹੈ, ਜੇ ਕੋਈ ਪੀਣ ਵਾਲੇ ਨੇ ਤਾਂ ਉਹਨਾਂ ਨੂੰ ਜਮ੍ਹਾਂ ਕਰਾਓ। ਤੁਸੀਂ ਰੌੜੀ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ, ਸੋਮਵਾਰ ਤੇ ਵੀਰਵਾਰ ਉੱਥੇ ਬਹਿੰਦੇ ਨੇ। ਚੰਨੀ ਭਾਜੀ ਹੈਗੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨੀਅਰ ਬਾਈ ਪੁਲਿਸ ਸਟੇਸ਼ਨ ਨਾਲ ਸੰਪਰਕ ਕਰ ਸਕਦੇ ਹੋ, ਹੈਲਥ ਡਿਪਾਰਟਮੈਂਟ ਨਾਲ ਸੰਪਰਕ ਕਰ ਸਕਦੇ ਹੋ ਨਾ, ਤੇ ਬੀਡੀਪੀਓ ਆਫਿਸ ਨਾਲ ਦਾ ਸੰਪਰਕ ਕਰ ਸਕਦੇ ਹੋ। ਅੱਜ ਗੌਰਮੈਂਟ ਬਹੁਤ ਸਖਤ ਹੋਈ ਪਈ ਆ ਇਸ ਨੂੰ ਲੈ ਕੇ। ਹਰ ਜਿੰਨਾ ਵੀ ਗੌਰਮੈਂਟ ਦੇ ਕੋਲ ਸਟਰਕਚਰ ਆ, ਉਹ ਸਾਰਾ ਇਸ ਪਾਸੇ ਨੂੰ ਹੀ ਲਗਾ ਦਿੱਤਾ ਗਿਆ ਆ ਕਿ ਕਿਸੇ ਤਰੀਕੇ Punjab ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਸੀਐਮ ਸਾਹਿਬ ਦਾ ਖਾਸ ਇਹ ਮੈਸੇਜ ਆ। ਲੋਕਾਂ ਦੇ ਘਰ ਢਾਏ ਜਾ ਰਹੇ ਆ, ਵੇਚਣ ਵਾਲਿਆਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਜਾ ਰਹੀਆਂ, ਫਰੀਜ਼ ਕੀਤੀਆਂ ਜਾ ਰਹੀਆਂ, ਜਿਹੜੀਆਂ ਗਲਤ ਢੰਗ ਨਾਲ ਪ੍ਰਾਪਰਟੀਆਂ ਬਣਾਈਆਂ ਗਈਆਂ ਹਨਾ। ਜਿਹੜੇ ਵੇਚਣ ਵਾਲੇ ਨੇ ਉਹਨੂੰ ਅੰਦਰ ਡੱਕਿਆ ਜਾ ਰਿਹਾ, ਤੁਹਾਨੂੰ ਜ਼ਮਾਨਤ ਨਾ ਦੇਣ ਲਈ ਪਿੰਡਾਂ ਦੇ ਲੋਕਾਂ ਨੂੰ ਕਿਹਾ ਜਾ ਰਿਹਾ। ਜਿਹੜਾ ਜ਼ਮਾਨਤ ਦਊਗਾ, ਉਹਦੀਆਂ ਸਹੂਲਤਾਂ ਸਾਰੀਆਂ ਸਰਕਾਰ ਹੌਲੀ ਹੌਲੀ ਕਰਕੇ ਵਾਪਸ ਲੈ ਰਹੀ ਆ ਵੀ ਉਹ ਜਿਹੜੇ ਨੂੰ ਪੁਲਿਸ ਅੰਦਰ ਕਰੇ ਤਾਂ ਉਹਨਾਂ ਦੀ ਜ਼ਮਾਨਤ ਨਾ ਦਿਓ ਹਨਾ। ਅੱਜ ਇਸੇ ਮਕਸਦ ਨਾਲ ਤੁਹਾਡੇ ਪਿੰਡ ਪੁੱਜੇ ਆ। ਬਾਕੀ ਮੈਂ ਕਿਹਾ ਤੁਸੀਂ ਸੁਣਿਆ, thank you ਤੁਹਾਡਾ ਬਹੁਤ ਬਹੁਤ। ਬਾਕੀ ਤੁਹਾਨੂੰ ਚਰਨਜੀਤ ਚੰਨੀ ਜੀ।
ਕਹਾਣੀ ਤੁਹਾਡਾ ਸ਼ੇਅਰ ਕੀਤੀ ਆ। ਮੈਂ ਸਮਝਦਾ ਬਹੁਤ ਵੱਡੀ ਪ੍ਰਾਪਤੀ ਹੈ ਇਹਨਾਂ ਦੀ, ਇਹਨਾਂ ਦੇ ਪੇਰੈਂਟਸ ਦੀ, ਜਿਨ੍ਹਾਂ ਨੇ ਇਹਦਾ ਇਲਾਜ ਕਰਵਾਇਆ। ਇੱਕ ਗੱਲ ਦੱਸਣੀ ਭੁੱਲ ਗਏ, ਜਦੋਂ ਇਹਨਾਂ ਦਾ ਇਲਾਜ ਹੋਇਆ, ਇਹਨਾਂ ਨੂੰ ਵੱਖ-ਵੱਖ ਨਸ਼ਾ ਛੁਡਾਊ ਸੈਂਟਰਾਂ 'ਚ ਭੇਜਿਆ ਗਿਆ, ਜਿੱਥੇ ਲੱਖਾਂ ਰੁਪਏ ਖਰਚ ਹੋਇਆ। ਮਾਂ-ਬਾਪ ਯੂ ਐਸ ਏ ਦੇ ਪੈਸੇ ਥੇ ਇਹਨਾਂ ਕੋਲ, ਖਰਚ ਲਏ, ਪਰ ਆਮ ਲੋਕਾਂ ਦੇ ਵੱਸ ਦੀ ਗੱਲ ਨਹੀਂ ਸੀ, ਕਿਉਂਕਿ ਲੱਖਾਂ ਰੁਪਏ ਖਰਚ ਕਰਕੇ ਇਸ ਬਿਮਾਰੀ ਦਾ ਇਲਾਜ ਕਰਨਾ ਬੜਾ ਔਖਾ ਸੀ। ਅੱਜ ਤੁਹਾਡੇ ਪਿੰਡ ਕਿਤਨੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਦੇ ਸਰਪੰਚ ਸਾਡੀ ਭੈਣ ਸੁਨੀਤਾ ਜੀ, ਸਾਬਕਾ ਸਰਪੰਚ ਬਲਜੀਤ ਕੌਰ ਜੀ ਤੇ ਸਾਡੀ ਪਾਰਟੀ ਦੇ ਆਗੂ ਤੇ ਮੈਂਬਰ ਪੰਚਾਇਤ ਸੁਰਿੰਦਰ ਸਿੰਘ ਫੌਜੀ ਜੀ ਔਰ ਜਿੰਨੇ ਵੀ ਤੁਸੀਂ ਇੱਥੇ ਇਕੱਤਰ ਭੈਣ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਦੀ Punjab 'ਚ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੇ ਮਾਨਯੋਗ ਹਲਕਾ ਵਿਧਾਇਕ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਰੌੜੀ ਹੋਣੀ ਹਲਕੇ ਦੀ ਕਮਾਨ ਸੰਭਾਲੀ ਹੈ। ਇਹਨਾਂ ਦੀ ਕੋਸ਼ਿਸ਼ ਰਹੀ ਹੈ ਕਿ ਜਿਹੜੇ ਲੋਕ, ਜਿਹੜੇ ਨੌਜਵਾਨ ਨਸ਼ਿਆਂ ਵਿੱਚ ਗਲਤਾਨ ਨੇ, ਉਹਨਾਂ ਦਾ ਇਲਾਜ ਕਰਾਇਆ ਜਾ ਸਕੇ। ਸੈਂਕੜੇ ਨੌਜਵਾਨਾਂ ਦਾ ਇਲਾਜ ਜਿਹੜਾ ਉਹ ਕਰਵਾਇਆ। ਅੱਜ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਨੌਜਵਾਨ ਆਪਣੇ ਘਰਾਂ ਵਿੱਚ ਕੰਮ ਕਾਰ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ। ਤੇ ਅੱਜ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ ਤਹਿਤ ਆਪਾਂ ਕਰਨਾ ਕੀ ਹੈ? ਅੱਜ ਅਸੀਂ ਸੁਨੇਹਾ ਲੈ ਕੇ ਆਏ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਆਪਣੇ ਹਲਕਾ ਵਿਧਾਇਕ ਸਰਦਾਰ ਜੈ ਕਿਸ਼ਨ ਸਿੰਘ ਰੌੜੀ ਦਾ, ਕਿ ਜਿਹੜੇ ਬੱਚੇ ਨਸ਼ਿਆਂ ਦੀ ਨਾਮੁਰਾਦ ਬਿਮਾਰੀ ਵਿੱਚ ਲਿਪਤ ਹੋ ਚੁੱਕੇ ਹਨ, ਉਹਦੀ ਜਾਣਕਾਰੀ ਤੁਸੀਂ ਸਾਨੂੰ ਦਿਓ, ਆਪਣੇ ਪਿੰਡ ਦੇ ਸਰਪੰਚ ਸਾਹਿਬ ਨੂੰ ਦਿਓ, ਮੈਂਬਰ ਪੰਚਾਇਤ ਨੂੰ ਦਿਓ, ਸਾਡੇ ਨਾਲ ਪੰਚਾਇਤ ਵਿਭਾਗ ਦੇ ਅਧਿਕਾਰੀ ਬੈਠੇ ਆ ਉਹਨਾਂ ਨੂੰ ਦਿਓ, ਪੁਲਿਸ ਨੂੰ ਦਿਓ, ਤੇ ਅਸੀਂ ਤੁਹਾਡੇ ਬੱਚੇ ਦਾ ਇਲਾਜ ਨਸ਼ਾ ਛੁਡਾਊ ਕੇਂਦਰ ਵਿੱਚ ਬਿਲਕੁਲ ਮੁਫਤ ਕਰਾ ਕੇ ਦੇਣਾ ਹੈ। ਜਿਹੜਾ ਕਿ ਪਹਿਲਾਂ ਢਿੱਲੋਂ ਸਾਹਿਬ ਵੀ ਦੱਸ ਕੇ ਗਏ ਆ ਕਿ ਨਸ਼ਾ ਛੁਡਾਊ ਕੇਂਦਰਾਂ 'ਚ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਮਹੀਨਾ ਦੇਣਾ ਪੈਂਦਾ ਸੀ। ਮੈਂ ਪਿੰਡ ਦੇ ਮੋਹਤਬਰ ਲੋਕਾਂ ਨਾਲ ਅੱਜ ਹੁਣ ਗੱਲ ਕਰ ਰਿਹਾ ਸੀ, ਉਹਨਾਂ ਨੇ ਪਿੰਡ ਬਾਰੇ ਮੈਨੂੰ ਜਾਣਕਾਰੀ ਦਿੱਤੀ ਹੈ ਕਿ ਹਜੇ ਵੀ ਸਾਡੇ ਪਿੰਡ ਦੇ ਵਿੱਚ ਕੁਝ ਨੌਜਵਾਨ ਹੈਗੇ ਆ ਜਿਹੜੇ ਨਸ਼ੇ ਤੋਂ ਪੀੜਤ। ਮੈਂ ਉਹਨਾਂ ਨੂੰ ਮਾੜੇ ਅਨਸਰ ਨਹੀਂ ਮੰਨਦਾ, ਮੈਂ ਉਹਨਾਂ ਨੂੰ ਮੁਜਰਮ ਵੀ ਨਹੀਂ ਮੰਨਦਾ। ਸਰਕਾਰ ਮੰਨਦੀ ਹੈ, ਅਸੀਂ ਮੰਨਦੇ ਹਾਂ ਕਿ ਉਹ ਬਿਮਾਰ ਹੈ, ਬਿਮਾਰੀ ਦਾ ਇਲਾਜ ਹੋ ਸਕਦਾ ਹੈ, ਪਰ ਸਰਕਾਰ ਅੱਜ ਆਪਣੇ ਖਾਤੇ ਦਾ ਇਲਾਜ ਕਰਨਾ ਚਾਹੁੰਦੀ ਹੈ। ਜਿੰਨੇ ਵੀ ਇੱਥੇ ਬੈਠੇ ਆ ਭੈਣਾਂ ਭਰਾ ਬੈਠੇ ਆ, ਸਾਡੇ ਹੀ ਆ ਉਹ ਪੁੱਤ ਭਤੀਜੇ, ਨਾਂ ਨਹੀਂ ਲੈਂਦਾ ਕੋਈ, ਸਾਨੂੰ ਪਤਾ ਹੁੰਦਾ ਵੀ ਯਾਰ ਇੱਦਾਂ ਹੈਗਾ, ਉਹਦੀ ਜਾਣਕਾਰੀ ਦਿਓ ਤਾਂ ਕਿ ਅਸੀਂ ਉਹਨੂੰ ਇਲਾਜ ਉਹਦਾ ਕਰਵਾ ਸਕੀਏ, ਉਹ ਸਹੀ ਰਸਤੇ ਤੇ ਆ ਸਕੇ। ਦੂਜਾ ਸੁਨੇਹਾ ਜਿਹੜਾ Punjab ਸਰਕਾਰ ਦਾ, ਖਾਸ ਤੌਰ ਤੇ ਰੌੜੀ ਸਾਹਿਬ ਨੇ ਕਹਿ ਕੇ ਆਇਆ ਵੀ ਕਿਤਨੇ ਵਾਲੇ ਨੂੰ ਜ਼ਰੂਰ ਕਹਿ ਕੇ ਆਇਆ।
ਜੇਕਰ ਸਾਡੀ ਪੁਲਿਸ ਕਿਸੇ ਨੂੰ ਨਸ਼ੇ ਦੇ ਕੇਸ 'ਚ ਫੜ ਲੈਂਦੀ ਹੈ ਤਾਂ ਉਹਦੇ ਮਗਰ ਨਾ ਆਇਓ, ਉਹਦੀ ਸਿਫਾਰਸ਼ ਕਰਨ ਨਾ ਆਇਓ, ਉਹ ਫਿਰ ਸਿੱਧਾ ਸਲਾਖਾਂ ਦੇ ਪਿੱਛੇ ਹੀ ਜਾਣਾ ਉਹਨੇ। ਹਾਂ, ਹਜੇ ਮੌਕਾ ਹੈਗਾ, ਉਹਨੂੰ ਆਪਾਂ ਆਪਣੇ ਸਰਪੰਚ ਨੂੰ ਦੱਸ ਕੇ, ਸਾਨੂੰ ਦੱਸ ਦਿਓ, ਸਾਡੇ ਦਫ਼ਤਰ ਦੱਸ ਦਿਓ, ਅਸੀਂ ਉਹਨੂੰ ਆਪਣੀ ਗੱਡੀ 'ਚ ਲੈ ਕੇ ਜਾਵਾਂਗੇ।
ਨੂੰ ਆਸ ਸੀ ਸਾਡੇ ਬੱਚੇ ਵੱਡੇ ਹੋਊਗੇ, ਕਮਾਊਗੇ, ਸਾਡੇ ਆਪਣੇ ਪਿਓ ਦੇ ਨਾਲ ਹੱਥ ਵਟਾਊਗੇ, ਪਰ ਆਉਣ ਵਾਲੇ ਸਮੇਂ ਨੇ ਪਰਮਾਤਮਾ ਨੇ ਜੋ ਚਾਹਿਆ ਸੀ ਉਹ ਨਹੀਂ ਹੋਇਆ। ਪਰ ਇਹਨਾਂ ਬੱਚਿਆਂ ਨੇ ਆਪਣੇ ਆਪ ਨਸ਼ਿਆਂ ਦੇ ਵਿੱਚ ਪੈ ਕੇ ਆਪਣੀਆਂ ਜਾਨਾਂ ਨੂੰ ਬਰਬਾਦ ਕਰ ਲਿਆ। ਇਹ ਮਾਪੇ ਤਰਸਦੇ ਆਪਣੇ ਬੱਚਿਆਂ ਲਈ। ਸੋ ਮੇਰੀਆਂ ਭੈਣਾਂ, ਮੇਰੇ ਵੀਰ ਆਪਣੇ ਬੱਚਿਆਂ ਨੂੰ ਠੀਕ ਠਾਕ ਰੱਖਣ। ਨਸ਼ਿਆਂ ਇਹ ਜਕਣ ਦੀ ਲੋੜ ਨਹੀਂ ਹੈਗੀ ਭਈ ਅਸੀਂ ਉਹਨੂੰ ਨਹੀਂ ਦੱਸਣਾ, ਉਹਨੂੰ ਨਹੀਂ ਦੱਸਣਾ। ਦੱਸੋ, ਜੇ ਸਾਡੇ ਕੋਲੋਂ ਕਿਸੇ ਦਾ ਵੀ ਭਲਾ ਹੁੰਦਾ ਹੈ, ਪਰਮਾਤਮਾ ਕਰੇ ਸਾਡੇ ਹੱਥੋਂ ਕਿਸੇ ਦਾ ਭਲਾ ਹੋਵੇ, ਸਾਨੂੰ ਦੱਸੋ। ਅਸੀਂ ਚੰਨੀ ਵੀਰ ਜੀ, ਰੌਣੀ ਵੀਰ ਜੀ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਬੱਚਿਆਂ ਦੀਆਂ ਜਾਨਾਂ ਬਚਾਵਾਂਗੇ। Thank you.
Waheguru ji ਕੀ ਫਤਿਹ। ਬੋਲੋ ਵੀ ਸਾਰੇ। ਅਸੀਂ ਪਿੰਡ ਕਿਤਣਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਕਰਾਵਾਂਗੇ।
ਖੁਦ ਜ਼ਮਾਨਤ ਨਹੀਂ ਕਰਾਵਾਂਗੇ। ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ
ਅਸੀਂ ਸਾਰਾ ਪਿੰਡ ਮਿਲ ਕੇ
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਬੈਠ ਜਾਓ।